ਮਿਸ਼ਨ ਚੜ੍ਹਦੀ ਕਲਾ। ਮੈਂ ਪੂਰੇ ਦੇਸ਼ ਦੇ ਨਾਗਰਿਕਾਂ ਨੂੰ, ਉਦਯੋਗਪਤੀਆਂ ਨੂੰ, ਚੈਰੀਟੇਬਲ ਟਰਸਟ ਨੂੰ, ਕਲਾਕਾਰਾਂ ਨੂੰ, ਜਿਹੜੇ ਵੀ ਹੁਣ ਪੁਨਰਵਾਸ ਦੇ ਤੇ ਪੰਜਾਬ ਨੂੰ ਦੁਬਾਰੇ ਪੈਰਾਂ ਸਿਰ ਖੜਾ ਕਰਨ ਦੇ ਵਿੱਚ ਆਪਣਾ ਹਿੱਸਾ ਪਾਉਣਾ ਚਾਹੁੰਦੇ ਨੇ, ਉਹਨਾਂ ਨੂੰ ਅਪੀਲ ਕਰਦਾ, ਦਿਲੋਂ ਅਪੀਲ ਕਰਦਾ ਕਿ ਆਓ ਪੰਜਾਬ ਨਾਲ ਖੜੀਏ, ਆਓ ਪੰਜਾਬ ਨੂੰ ਦੁਬਾਰਾ ਪੰਜਾਬ ਬਣਾਈਏ। ਔਰ ਮੈਂ ਵਚਨ ਦਿੰਨਾ ਕਿ ਤੁਹਾਡੇ ਦੁਆਰਾ ਦਸਾਂ ਨੌਂ ਦੀ ਕਮਾਈ ਚੋਂ ਕੱਢਿਆ ਗਿਆ ਦਸਵੰਧ, ਤੁਹਾਡਾ ਦਿੱਤਾ ਹੋਇਆ ਇੱਕ ਇੱਕ ਰੁਪਈਆ ਅਸੀਂ ਪੂਰੀ ਪਾਰਦਰਸ਼ਤਾ ਨਾਲ ਤੇ ਇਮਾਨਦਾਰੀ ਨਾਲ ਇਸਤੇਮਾਲ ਕਰਾਂਗੇ। ਇੱਕ ਰੁਪਈਏ ਨੂੰ ਸਵਾ ਰੁਪਈਆ ਬਣਾ ਕੇ ਅੱਗੇ ਭੇਜਾਂਗੇ। ਜ਼ਿਆਦਾ ਡਿਟੇਲ ਵਾਸਤੇ ਤੁਸੀਂ ਰੰਗਲਾ ਡਾਟ ਪੰਜਾਬ ਡਾਟ ਜੀ ਓ ਵੀ ਡਾਟ ਇਨ ਇਹ ਵੈਬਸਾਈਟ ਤੇ ਜਾ ਸਕਦੇ ਹੋ, ਇੱਥੋਂ ਤੁਹਾਨੂੰ ਡਿਟੇਲ ਮਿਲ ਜੂਗੀ। ਖੁੱਲ੍ਹ ਦਿਲੀ ਨਾਲ ਮਿਸ਼ਨ ਚੜ੍ਹਦੀ ਕਲਾ 'ਚ ਹਿੱਸਾ ਪਾਓ ਔਰ ਆਜੋ ਦੱਸੀਏ ਦੁਨੀਆ ਨੂੰ ਕਿ ਪੰਜਾਬ ਕਿਸੇ ਵੀ ਸੰਕਟ ਤੋਂ ਹਾਰਦਾ ਨਹੀਂ, ਪੰਜਾਬ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ।
ਅਹ ਸਰਕਾਰ ਵੱਲੋਂ ਜਿਹੜੀ G S T ਘਟਾਈ ਗਈ ਹੈ, ਉਸ ਬਾਰੇ ਜਾਣਕਾਰੀ ਦੇ ਲਓ ਕਿ ਪਹਿਲਾਂ G S T ਕਿੰਨੀ ਲਾਗੂ ਸੀਗੀ ਤੇ ਹੁਣ ਘਟ ਕੇ ਕਿੰਨੀ ਹੋਈ?
ਅਸੀਂ ਮੋਦੀ ਸਰਕਾਰ ਦਾ ਤਹਿ ਦਿਲੋਂ ਅਹ, ਸ਼ੁਕਰਗੁਜ਼ਾਰ ਹਾਂ ਕਿ ਜਿਨ੍ਹਾਂ ਨੇ ਇਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਕਸਟਮਰ ਵਾਸਤੇ ਬੜਾ ਅੱਛਾ ਕਰਤਾ, ਜਿਹਨੂੰ ਅਠਾਰਾਂ ਪਰਸੈਂਟ ਕਰਤਾ ਗਿਆ, ਖਾਸ ਕਰਕੇ ਐਲ ਈ ਡੀਜ਼ ਵਿੱਚ ਤੇ ਏ ਸੀ ਵਿੱਚ।
ਚਾਰ ਹਜ਼ਾਰ ਰੁਪਇਆ ਵਾਸ਼ਿੰਗ ਮਸ਼ੀਨ ਤੇ ਫਾਇਦਾ ਹੋਇਆ, ਐਲ ਈ ਡੀਆਂ ਤੇ ਫਾਇਦਾ ਹੋਇਆ। ਇਹਦੇ ਨਾਲ ਗਾਹਕ ਨੂੰ ਬਹੁਤ ਜ਼ਿਆਦਾ ਖੁਸ਼ੀ ਆ, ਕਹਿੰਦੇ ਸਾਡੀ ਸੇਲ ਵੀ ਵਧੀ ਆ ਤੇ ਵੈਸੇ ਵੀ ਅਸੀਂ ਬੜੇ ਖੁਸ਼ ਆ।
ਦੀਵਾਲੀ ਵੱਲੋਂ ਤੋਹਫਾ ਦਿੱਤਾ ਗਿਆ ਹੈ ਪ੍ਰਧਾਨ ਮੰਤਰੀ ਸਾਹਿਬ ਨੂੰ, ਇਹ ਕਿਸ ਤਰ੍ਹਾਂ ਲੱਗਦਾ?
ਬਹੁਤ ਵਧੀਆ ਜੀ, ਬਹੁਤ ਵਧੀਆ ਤੋਹਫਾ। ਗਾਹਕ ਵੀ ਖੁਸ਼ ਆ, ਅਸੀਂ ਵੀ ਖੁਸ਼ ਹਾਂ।
ਬਲੀਨੋ ਬੇਸ ਮਾਡਲ ਦੀ ਗੱਲ ਕਰ ਲਾਂ ਸਿਗਮਾ ਦੀ, ਬੇਸਿਕ ਪ੍ਰਾਈਸ ਉਹਦਾ ਛੇ ਲੱਖ ਚੁਹੱਤਰ ਹਜ਼ਾਰ ਸੀ, ਹੁਣ ਘਟ ਕੇ ਛੇ ਲੱਖ ਸਤਾਰਾਂ ਹਜ਼ਾਰ ਰਹਿ ਗਿਆ ਹੈ।
ਅ, ਸਰ ਬਾਈ ਤਰੀਕ ਤੋਂ ਪਹਿਲਾਂ ਟਰੈਕਟਰਾਂ ਤੇ ਬਾਰਾਂ ਪਰਸੈਂਟ ਸੀਗੀ ਤੇ ਹੁਣ ਸੱਤ ਪਰਸੈਂਟ ਘਟੀ ਹੈ ਤੇ ਪੰਜ ਪਰਸੈਂਟ ਹੋ ਗਈ ਹੈ। ਉਹਦੇ ਨਾਲ ਮਤਲਬ ਲੋਕਾਂ ਦਾ ਹੈਗਾ ਵੀ ਆਪਣੇ ਵੱਲ ਝੁਕਾਅ ਹੋਇਆ, ਟਰੈਕਟਰ ਵਿਕ ਰਹੇ ਆ, ਸਰਕਾਰ ਦਾ ਬਹੁਤ ਵਧੀਆ ਉਪਰਾਲਾ।
ਇਹ ਕੈਂਸਰ ਦੀਆਂ ਬਾਈ ਬਾਈ ਤਰ੍ਹਾਂ ਦੀਆਂ ਮੈਡੀਸਿਨਸ ਆ, ਜਿਨ੍ਹਾਂ ਦੇ G S T ਦੀ ਕਟੌਤੀ ਹੋਈ ਆ।
ਸੈਂਟਰੀ ਦੀ ਗੱਲ ਕਰੀਏ ਤੇ ਤੁਹਾਡੇ ਜਿਹੜੀ ਦੁਕਾਨਦਾਰੀ ਤੇ ਕੀ ਅਸਰ ਪਿਆ?
ਸਾਡੀ ਸੈਂਟਰੀ ਦੇ ਪਹਿਲਾਂ ਵੀ ਅਠਾਰਾਂ ਪਰਸੈਂਟ ਦੀ ਤੇ ਹੁਣ ਵੀ ਅਠਾਰਾਂ ਪਰਸੈਂਟ ਆ।
ਸੋ ਇਲੈਕਟ੍ਰੋਨਿਕ ਚੀਜ਼ਾਂ ਦੇ ਉੱਤੇ ਜਿਹੜੀ ਹੈ ਕਿੰਨੀ ਜਿਹੜੀ ਹੈ G S T ਘਟਾਈ ਗਈ ਹੈ, ਇਹ ਜਾਣਨ ਦੀ ਕੋਸ਼ਿਸ਼ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ? ਠੀਕ ਠਾਕ ਜੀ।
ਸਰ, ਪਹਿਲਾਂ ਫਰਮ ਦਾ ਨਾਮ ਦੱਸ।
ਸਾਡੇ ਫਰਮ ਦਾ ਨਾਮ ਹਰਜੀਤ ਐਂਟਰਪ੍ਰਾਈਜ਼ ਤਰਨਤਾਰਨ ਜੀ। ਹਾਂਜੀ ਹਾਂਜੀ।
ਅਹ ਸਰਕਾਰ ਵੱਲੋਂ ਜਿਹੜੀ G S T ਘਟਾਈ ਗਈ ਹੈ, ਉਸ ਬਾਰੇ ਜਾਣਕਾਰੀ ਦੇ ਲਓ ਕਿ ਪਹਿਲਾਂ G S T ਕਿੰਨੀ ਲਾਗੂ ਸੀਗੀ ਤੇ ਹੁਣ ਘਟ ਕੇ ਕਿੰਨੀ ਹੋਈ?
ਸਰ ਦੇਖੋ, ਸਾਡੇ ਵਪਾਰ ਦੇ ਵਿੱਚ ਮੈਕਸਿਮਮ G S T ਜਿਹੜੀ ਸੀ ਨਾ ਅਹ ਅਠਾਈ ਪਰਸੈਂਟ ਸੀ, ਜਿਹੜੀ ਕਿ ਹੁਣ ਕਹਿ ਲਓ ਕਿ ਅਸੀਂ ਮੋਦੀ ਸਰਕਾਰ ਦਾ ਤਹਿ ਦਿਲੋਂ ਅਹ ਸ਼ੁਕਰਗੁਜ਼ਾਰ ਹਾਂ ਕਿ ਜਿਨ੍ਹਾਂ ਨੇ ਇਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਕਸਟਮਰ ਵਾਸਤੇ ਬੜਾ ਅੱਛਾ ਕਰਤਾ, ਜਿਹਨੂੰ ਅਠਾਰਾਂ ਪਰਸੈਂਟ ਕਰਤਾ ਗਿਆ, ਖਾਸ ਕਰਕੇ ਐਲ ਈ ਡੀਜ਼ ਵਿੱਚ ਤੇ ਏ ਸੀ ਵਿੱਚ। ਉਸ ਕਾਰਨ ਪ੍ਰਾਈਸ ਡ੍ਰੌਪ ਹੋਏ ਆ, ਉਹਦੇ ਕਾਰਨ ਕਸਟਮਰ ਨੂੰ ਰੇਟ ਸਹੀ ਮਿਲ ਜਾਣਗੇ ਤੇ ਸਾਡੇ ਵੀ ਸੇਲ ਵਧੇਗੀ।
ਜਿਹਦੇ ਅਲੱਗ-ਅਲੱਗ ਜਿਹੜੇ ਹੈਗੇ ਆ ਪ੍ਰੋਡਕਟ ਹੈਗੇ ਆ, ਜਿੱਦਾਂ ਵਾਸ਼ਿੰਗ ਮਸ਼ੀਨ ਆ, ਐਲ ਡੀ ਦੀ ਗੱਲ ਕੀਤੀ ਆ, ਫਰਿੱਜਾਂ ਦੀ ਗੱਲ ਕੀਤੀ ਆ, ਇਹਦੇ ਵਿੱਚ ਇੱਕ ਫਰਿੱਜ ਪਿੱਛੇ ਕਿੰਨਾ ਕੁ ਕਸਟਮਰ ਨੂੰ ਫਾਇਦਾ ਹੋ ਰਿਹਾ?
ਦੇਖੋ, ਫ੍ਰਿਜ ਵਿੱਚ ਇਹ ਨਹੀਂ ਕੋਈ ਬੈਨੀਫਿਟ ਹੈ, ਫ੍ਰਿਜ ਵਿੱਚ ਉਹੀ G S T ਰਿਹਾ ਵਾ ਜੋ ਪਹਿਲੇ ਸੀ। ਜਿਹੜਾ ਮੇਨ ਬੈਨੀਫਿਟ ਹੋਇਆ L E D ਤੇ ਹੋਇਆ ਜੀ ਤੇ A C ਤੇ ਹੋਇਆ ਜੀ। ਹਾਂਜੀ, ਤੇ ਵਾਸ਼ਿੰਗ ਵਾਸ਼ਰ ਜਿਹੜੇ ਡਰਾਇਰਸ ਆ ਉਹਨਾਂ ਤੇ ਹੋਇਆ, ਜਿਹੜੇ ਡਰਾਇਰ ਆ ਉਹਨਾਂ ਤੇ ਹੋਇਆ, ਜਾਂ ਹੋਇਆ ਜਿਹੜੇ ਤੁਹਾਡੇ ਆਪਣੇ ਅਹ, ਜਿਹਨੂੰ ਕਹਿੰਦੇ ਡਿਸ਼ ਵਾਸ਼ਰਸ ਤੇ, ਹਾਂਜੀ, ਉਹਨਾਂ ਤੇ ਹੋਇਆ।
ਇੱਕ ਪ੍ਰੋਡਕਟ ਪਿੱਛੇ ਕਿੰਨਾ ਫਾਇਦਾ ਹੋ ਰਿਹਾ ਇਸ ਟਾਈਮ?
ਸਰ, ਇੱਕ ਪ੍ਰੋਡਕਟ ਤੇ ਦੇਖੋ ਜੀ, ਇੱਕ ਪ੍ਰੋਡਕਟ ਤੇ ਕਿਸੇ ਦੇ ਤਿੰਨ ਹਜ਼ਾਰ ਦਾ ਬੈਨੀਫਿਟ ਆਇਆ, ਕਿਸੇ ਦੇ ਚਾਰ ਹਜ਼ਾਰ ਦਾ, ਕਿਸੇ ਦੇ ਪੰਜ ਹਜ਼ਾਰ ਦਾ, ਰੇਟ ਮੁਤਾਬਕ ਜਿਸ ਤਰ੍ਹਾਂ ਜਿਹਦਾ ਰੇਟ ਸੀ ਉਸ ਉਸ ਮੁਤਾਬਿਕ ਹੋਇਆ।
ਉਹਦੇ ਵਿੱਚ ਖੁਸ਼ੀ?
ਬਹੁਤ ਖੁਸ਼ੀ ਦੀ ਲਹਿਰ ਹੈ ਜੀ, ਬੜੇ ਅੱਛੇ ਆ ਤੇ ਬਹੁਤ ਇਸ ਵੇਲੇ ਜਿਹੜੇ ਸੈਂਟਰ ਦੀ ਸਰਕਾਰ ਦੇ ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਆ ਸਾਰੇ ਕਸਟਮਰ ਵੀ।
ਜੇ ਜਿਵੇਂ ਦੋਨਾਂ 'ਚ ਫਰਕ ਪਿਆ?
ਦੇਖੋ, ਦੋਵਾਂ ਹੀ ਫਰਕ ਪਏਗਾ। ਜੇ ਜੇ ਸਾਡੀ ਪਰਚੇਜ਼ ਫਰਕ ਪਏਗਾ ਤੇ ਸੇਲ ਵਿੱਚ ਵੀ ਫਰਕ ਪਏਗਾ, ਕਸਟਮਰ ਨੂੰ ਬੈਨੀਫਿਟ ਹੋਏਗਾ। ਅੱਗੇ ਤਿਉਹਾਰ ਦਾ ਸੀਜ਼ਨ ਹੈ, ਉਹਦੇ ਕਰਕੇ ਬੜਾ ਹੀ ਬੈਨੀਫਿਟ।
ਤਿੰਨ ਤੋਂ ਚਾਰ ਹਜ਼ਾਰ ਰੁਪਇਆ ਵਾਸ਼ਿੰਗ ਮਸ਼ੀਨ ਤੇ ਫਾਇਦਾ ਹੋਇਆ, ਐਲ ਈ ਡੀਆਂ ਤੇ ਫਾਇਦਾ ਹੋਇਆ। ਇਹਦੇ ਨਾਲ ਗਾਹਕ ਨੂੰ ਬਹੁਤ ਜ਼ਿਆਦਾ ਖੁਸ਼ੀ ਆ, ਕਹਿੰਦੇ ਸਾਡੀ ਸੇਲ ਵੀ ਵਧੀ ਆ ਤੇ ਵੈਸੇ ਵੀ ਅਸੀਂ ਬੜੇ ਖੁਸ਼ ਆ। ਜੇ ਰੇਟ ਘਟੂਗਾ ਤੇ ਗਾਹਕ ਵੀ ਓਨਾ ਜ਼ਿਆਦਾ ਵਧੂਗਾ। ਇਸ ਕਰਕੇ ਭਾਜੀ ਉਹਨਾਂ ਬਹੁਤ ਸਾਨੂੰ ਤਰੀਕੇ ਨਾਲ ਦੱਸੇ ਆ, ਬੜੀ ਵਧੀਆ ਸਾਨੂੰ ਜਾਣਕਾਰੀ ਦਿੱਤੀ।
ਇਲੈਕਟ੍ਰੋਨਿਕ ਸਕੂਟਰੀਆਂ ਤੇ ਕਿੰਨਾ ਕੁ G S T ਘਟਾਈ ਗਈ ਹੈ, ਉਹ ਜਾਣਕਾਰੀ ਲੈਣੇ ਆ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਕੀ ਆਪਣਾ ਫਰਮ ਦਾ ਨਾਮ ਦੱਸ।
ਆਪਣਾ ਹੈਗਾ ਜੀ ਬ੍ਰਦਰ ਇਲੈਕਟ੍ਰੋਨਿਕ, ਹਾਂਜੀ, ਈ ਵੀ ਤੇ
G S T ਦੀ ਗੱਲ ਕਰੀਏ ਕਿ ਕਿੰਨੀ G S T ਘਟੀ?
G S T ਪਹਿਲਾਂ ਸਰ ਅਠਾਈ ਪਰਸੈਂਟ ਹੀ, ਹੁਣ ਇਸ ਟਾਈਮ ਅਠਾਰਾਂ ਜੇ। ਹਾਂਜੀ, ਕਾਫੀ ਫਰਕ ਪੈ ਗਿਆ, ਗੱਡੀਆਂ ਦੇ ਰੇਟ ਵੀ ਕਾਫੀ ਘੱਟ ਗਏ।
ਇਹ ਗੱਡੀ ਪਿੱਛੇ ਕਿੰਨਾ ਕੁ ਰੇਟ ਡਾਊਨ ਹੋਇਆ, ਕਿੰਨਾ ਕੁ, ਅਹ, ਫਾਇਦਾ ਹੋਏਗਾ?
ਜਿਹੜੇ ਛੋਟੇ ਮਾਡਲ ਆ ਉਹਨਾਂ ਦੇ ਤਿੰਨ ਹਜ਼ਾਰ ਰੁਪਈਏ ਦਾ ਫਾਇਦਾ ਜੇ ਤੇ ਜਿਹੜੇ ਵੱਡੇ ਉਹਨਾਂ ਦੇ ਚਾਰ ਹਜ਼ਾਰ ਰੁਪਈਆ ਮਤਲਬ ਡਿਸਕਾਊਂਟ ਹੈ ਜੀ। ਹਾਂਜੀ ਹਾਂਜੀ।
ਦੀਵਾਲੀ ਨੂੰ ਤੋਹਫਾ ਦਿੱਤਾ ਗਿਆ ਹੈ ਪ੍ਰਧਾਨ ਮੰਤਰੀ ਸਾਹਿਬ ਨੂੰ, ਇਹ ਕਿਸ ਤਰ੍ਹਾਂ ਲੱਗਦਾ?
ਬਹੁਤ ਵਧੀਆ ਜੀ, ਬਹੁਤ ਵਧੀਆ ਤੋਹਫਾ। ਗਾਹਕ ਵੀ ਖੁਸ਼ ਹੈ, ਅਸੀਂ ਵੀ ਖੁਸ਼ ਹਾਂ, ਕਿਉਂਕਿ ਰੇਟ ਘੱਟ ਹੋਣਗੇ ਤੇ ਸਾਡੀਆਂ ਗੱਡੀਆਂ ਵਿਕਣਗੀਆਂ ਤੇ ਸਾਡਾ ਕੰਮ ਜ਼ਿਆਦਾ ਚੱਲੂਗਾ ਤੇ ਮਾਰਕੀਟ ਬਣੂਗੀ।
ਇਹ 'ਚ ਵੀ ਫਰਕ ਪਿਆ?
ਸੇਲ 'ਚ ਫਰਕ ਪੈਣਾ ਜੀ, ਹਾਂਜੀ, ਪਿਆ ਫਰਕ, ਮਤਲਬ ਹੌਲੀ ਹੌਲੀ ਹੁਣ ਕਾਫੀ ਫਰਕ ਪੈ ਜਾਣਾ, ਹਾਂਜੀ, ਰੇਟ ਦੇ ਹਿਸਾਬ ਨਾਲ।
ਵੀ ਕਿਹੜੀਆਂ ਕਿਹੜੀਆਂ ਗੱਡੀਆਂ ਤੇ ਕਿੰਨੀ ਕਿੰਨੀ G S T ਜਿਹੜੀ ਆ ਇਹ ਘਟਾਈ ਗਈ ਹੈ ਬੀਜੇਪੀ ਸਰਕਾਰ ਦੇ ਵੱਲੋਂ। ਸੋ ਤੁਸੀਂ ਸੋ ਜਾਣਕਾਰੀ ਇਹ ਜਿਹੜੀ ਆਪਾਂ ਕਰ ਰਹੇ ਹਾਂ ਕਾਰ ਬਾਜ਼ਾਰ ਤੇ ਕਿੰਨੀ G S T ਜੇ ਘਟਾਈ ਗਈ?
ਸਰ, ਲਗਭਗ ਲਗਭਗ ਜੇ ਗੱਲ ਕਰੀਏ ਤਾਂ G S T ਦਾ ਵੇਵਰ ਸੱਠ ਹਜ਼ਾਰ ਤੋਂ ਸਟਾਰਟ ਹੋ ਕੇ ਹਰ ਕਾਰ ਤੇ ਬੇਸਿਕ ਪ੍ਰਾਈਸ ਤੇ, ਜਿੱਦਾਂ ਮੈਂ ਇੱਕ ਬਲੀਨੋ ਬੇਸ ਮਾਡਲ ਦੀ ਗੱਲ ਕਰ ਲਾਂ ਸਿਗਮਾ ਦੀ, ਬੇਸਿਕ ਪ੍ਰਾਈਸ ਉਹਦਾ ਛੇ ਲੱਖ ਚੁਹੱਤਰ ਹਜ਼ਾਰ ਸੀ, ਹੁਣ ਘਟ ਕੇ ਛੇ ਲੱਖ ਸਤਾਰਾਂ ਹਜ਼ਾਰ ਰਹਿ ਗਿਆ। ਅਰਾਊਂਡ ਅਰਾਊਂਡ ਪਚਵੰਜਾ ਤੋਂ ਛਪੰਜਾ ਹਜ਼ਾਰ ਰੁਪਏ ਦਾ ਫਰਕ ਬੇਸਿਕ ਪ੍ਰਾਈਸ ਤੇ ਆ ਗਿਆ ਹੈ।
ਜਿਸ ਦਿਨ ਤੋਂ ਜਿਹੜੀ ਆ G S T ਲਾਗੂ ਹੋਈ ਆ, ਉਸ ਤੋਂ ਜੇ ਆਪਾਂ ਸੇਲ ਦੀ ਗੱਲ ਕਰੀਏ, ਕਿੰਨੀ ਸੇਲ 'ਚ ਵਾਧਾ ਹੋਇਆ?
ਸੇਲ ਦਾ ਬਹੁਤ ਵਧੀਆ ਅ, ਸਾਨੂੰ ਇੰਪਰੂਵਮੈਂਟ ਮਿਲੀ ਜੀ। ਬਹੁਤ ਸੋ- ਸੋਹਣੀਆਂ ਬੁਕਿੰਗ ਆ ਸਾਡੇ ਕੋਲ, ਅਲੋਟਮੈਂਟਸ ਕਾਫੀ ਨੇ, ਮਤਲਬ ਬੁਕਿੰਗ ਦਾ ਬਹੁਤ ਸਾਨੂੰ ਬੈਨੀਫਿਟ ਹੋਇਆ ਜੀ। ਕਸ
ਨਾਲ ਦੇ ਨਾਲ ਅਸੀਂ ਕਾਰਾਂ ਵੀ ਦਿਖਾਵਾਂਗੇ ਕਿਹੜੀ ਕਿਹੜੀ ਕਾਰ ਦੇ ਉੱਤੇ ਇਹ ਜਿ- ਕਿੰਨੀ ਕਿੰਨੀ G S T ਜਿਹੜੀ ਲਾਗੂ ਹੋਈ ਹੈ ਤੇ ਕਿਹੜੀ ਕੀ ਕੀ ਕਾਰ ਦੇ ਨਾਮ ਕੀ ਹੈ ਉਹਨਾਂ ਕਾਰਾਂ ਦੀ, ਸਾਰੀ ਜਾਣਕਾਰੀ ਲਵਾਂਗੇ।
ਸਰ, ਇਹ ਬਲੀਨੋ ਦਾ ਡੈਲਟਾ ਮਾਡਲ ਆ ਜੀ, ਸੈਕਿੰਡ ਵੇਰੀਐਂਟ ਆ ਬੇਸ ਤੋਂ ਉੱਪਰਲਾ। ਇਹਦੇ ਗੱਲ ਕਰੀਏ ਐਕਸ ਸ਼ੋਰੂਮ ਦੀ ਜੀ, ਸੱਤ ਲੱਖ ਅਠਵੰਜਾ ਹਜ਼ਾਰ ਰੁਪਈਆ ਇਹਦਾ ਐਕਸ ਸ਼ੋਰੂਮ ਸੀ ਪਹਿਲਾਂ, ਹੁਣ ਘਟ ਕੇ ਰਹਿ ਗਿਆ ਛੇ ਲੱਖ ਤਰਾਨਵੇਂ ਹਜ਼ਾਰ। ਪੈਂਹਠ ਹਜ਼ਾਰ ਰੁਪਏ ਦਾ ਡਿਫਰੈਂਸ ਇਹਦੇ ਬੇਸ ਪ੍ਰਾਈਸ ਤੇ ਹੀ ਆ ਗਿਆ ਹੈ ਇਸ ਵਾਲੇ ਮਾਡਲ ਤੇ, ਜਿਹਦੇ ਵਿੱਚ ਆਪਾਂ ਨੂੰ ਲ- ਬਹੁਤ ਸੋਹਣੇ ਫੀਚਰ ਮਿਲਦੇ ਨੇ। ਜਾਣੀ ਕਿ ਨਾਰਮਲ ਐਵਰੇਜ ਦੇ ਹਿਸਾਬ ਨਾਲ ਸਾਡਾ ਇਹੀ ਵੇਰੀਐਂਟ ਜ਼ਿਆਦਾ ਵਿਕਦਾ ਹੈ। ਸਿਗਮਾ ਸਿਗਮਾ ਵੀ ਵਿਕਦਾ ਹੈ, ਡੈਲਟਾ ਵੀ ਵਿਕਦਾ, ਜੈਟਾ ਵੀ ਵਿਕਦਾ ਤੇ ਅਲਫਾ ਵੀ ਵਿਕਦਾ ਹੈ।
ਬਾਈ ਦੋ ਹਜ਼ਾਰ ਪੱਚੀ ਤੋਂ ਜਿਹੜੀ ਆ G S T ਲਾਗੂ ਹੋਈ ਹੈ ਵੀ ਘਟਾ ਦਿੱਤੀਆਂ ਗਈਆਂ, ਉਸ ਤੋਂ ਬਾਅਦ ਕਿੰਨੀ ਕੁ ਬੁਕਿੰਗ ਹੋਈ ਹੈ?
ਮੈਂ ਉਸ ਤੋਂ ਬਾਅਦ ਫਲੋ ਦੀ ਗੱਲ ਕਰਾਂ ਤਾਂ ਮੇਰੇ ਕੋਲ ਤਾਂ ਪੱਚੀ ਤੋਂ ਤੀਹ ਬੁਕਿੰਗਸ ਅਵੇਲੇਬਲ ਹੈ ਜੀ।
ਇਹ ਬੀਜੇਪੀ ਦੀ ਜੋ ਸਰਕਾਰ ਦੇ ਵੱਲੋਂ ਜਿਹੜੇ ਆ ਉਪਰਾਲਾ ਕੀਤਾ ਗਿਆ, ਜਿਹਦੇ ਨਾਲ ਵਪਾਰ ਨੂੰ ਵੀ ਕਾਫੀ ਵਾਧਾ ਹੋਇਆ, ਇਹ ਉਪਰਾਲੇ ਨੂੰ ਕਿਸ ਤਰ੍ਹਾਂ ਦੇ?
ਬਹੁਤ ਸੋਹਣਾ ਉਪਰਾਲਾ ਜੀ, ਬਹੁਤ ਸੋਹਣੀ ਸਾਡੇ ਸ਼ੋਰੂਮ ਵਾਕ ਇਨ ਹੋਈ ਹੈ ਜੀ। ਬਹੁਤ ਸੋਹਣੇ ਸਾਨੂੰ ਹਾਈਪਰ ਲੋਕਲਸ ਤੋਂ ਲੀਡ ਆ ਰਹੀਆਂ ਜੀ। ਕਸਟਮਰ ਬਹੁਤ ਇੰਟਰਸਟਿਡ ਆ ਜੀ। ਕਸਟਮਰ ਕਿਸੇ ਦਾ ਹੁਣ ਮੈਂ ਗੱਲ ਕਰੀਏ ਤਾਂ ਫੋਰਨ ਤੋਂ ਸਾਨੂੰ ਅਹ, ਜਿੱਦਾਂ ਵੈਬ ਲੀਡ ਆ ਨਾ ਜਿਹੜੀ, ਉਹ ਫੋਰਨ ਤੋਂ ਵੀ ਕੈਪਚਰ ਕਰਦੇ ਆ ਜੀ ਅਸੀਂ। ਸਾਨੂੰ ਉਸ ਤੋਂ ਵੀ ਕਾਲਸ ਆ ਰਹੀਆਂ ਨੇ। ਈਵਨਲੀ ਮੈਂ ਰਾਤੀ ਗੱਲ ਕੀਤੀ ਕਿਸੇ ਨਾਲ, ਉਹ ਜਰਮਨ ਬੈਠੇ ਨੇ, ਤਾਂ ਉਹਨਾਂ ਨੇ ਆਣਾ ਨੈਕਸਟ ਮੰਥ ਦੀਵਾਲੀ ਦੇ ਆਸ-ਪਾਸ। ਉਹ ਕਹਿੰਦੇ ਕਾਰ ਚਾਹੀਦੀ ਆ। ਮੈਂ ਆਬਵੀਅਸਲੀ ਉਹਨਾਂ ਦੇ ਡਾਕੂਮੈਂਟ ਮੰਗਾ ਕੇ ਗੱਡੀ ਬੁੱਕ ਕਰ ਲਿੱਤੀ ਹੋਈ ਹੈ ਕਿ ਤੁਹਾਨੂੰ ਨੈਕਸਟ ਮੰਥ ਅਵੇਲੇਬਲ ਕਰਵਾ ਦਈਏ ਹੁਣ।
ਏਜੰਸੀ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ, ਇਹਨਾਂ ਨੇ ਸਾਨੂੰ ਅੱਜ ਗੱਡੀਆਂ ਬਾਰੇ ਦੱਸਿਆ ਵੀ ਇੰਨਾ ਫਾਇਦਾ ਹੋਊਗਾ ਹਰ ਇੱਕ ਗੱਡੀ ਉੱਤੇ।
ਅਸੀਂ ਡੀਲਿੰਗ ਕਰਨੀ ਆ ਸੋਲਿਸ ਟਰੈਕਟਰਸ ਦੀ, ਜੋ ਸਤਵੰਜਾ ਚੌਵੀ ਹੈਗਾ ਏ ਸੱਠ ਐਚ ਪੀ ਚ, ਜਿਸ ਦੀ ਹੁਣ ਕੀ ਸਤਾਰਾਂ ਤੋਂ ਪੰਜ ਪਰਸੈਂਟ ਜਿਹੜੀ G S T ਆ ਉਹ ਘੱਟ ਹੋ ਗਈ ਹੈ, ਜਿਹਦੇ ਕਾਰਨ ਪੰਜਾਹ ਹਜ਼ਾਰ ਸੱਠ ਹਜ਼ਾਰ ਦੇ ਲਾਗੇ ਚਾਗੇ ਇਸ ਦਾ ਰੇਟ ਡਾਊਨ ਹੋ ਚੁੱਕਾ ਹੈਗਾ ਹੈ।
ਬਾਈ ਪੱਚੀ ਤੋਂ ਅਹ, ਪਹਿਲਾਂ ਕਿੰਨੀ G S T ਸੀ, ਹੁਣ ਕਿੰਨੀ G S T ਲਾਗੂ ਹੋਈ?
ਅ, ਸਰ ਬਾਈ ਤਰੀਕ ਤੋਂ ਪਹਿਲਾਂ ਟਰੈਕਟਰਾਂ ਤੇ ਬਾਰਾਂ ਪਰਸੈਂਟ ਸੀਗੀ ਤੇ ਹੁਣ ਸੱਤ ਪਰਸੈਂਟ ਘਟੀ ਹੈ ਤੇ ਪੰਜ ਪਰਸੈਂਟ ਹੋ ਗਈ ਹੈ। ਉਹਦੇ ਨਾਲ ਮਤਲਬ ਲੋਕਾਂ ਦਾ ਹੈਗਾ ਵੀ ਆਪਣੇ ਵੱਲ ਝੁਕਾਅ ਹੋਇਆ, ਟਰੈਕਟਰ ਵਿਕ ਰਹੇ ਆ। ਸਰਕਾਰ ਦਾ ਬਹੁਤ ਵਧੀਆ ਉਪਰਾਲਾ।
ਸੇਲ ਦਾ ਫਰਕ ਪਿਆ ਜੀ?
ਹਾਂਜੀ, ਸੇਲ ਦਾ ਤੇ ਪਿਆ ਜੀ, ਰੇਟ ਘਟਣਾ ਸੇਲ ਦਾ ਫਰਕ ਕਾਫੀ ਪਿਆ।
ਕਿਹੜੇ ਕਿਹੜੇ ਪ੍ਰੋਡਕਟ ਹੈਗੇ ਆ, ਕਿਹੜੀ ਕਿਹੜੀ?
ਆਪਣੇ ਕੋਲ ਸਰ ਚਾਲੀ ਅ, ਬੱਤੀ ਐਚ ਪੀ ਤੋਂ ਲੈ ਕੇ ਤੇ ਪਝੱਤਰ ਐਚ ਪੀ ਤੱਕ ਸਾਰੇ ਆਂਦੇ ਆ। ਜਿਹੜੇ ਜ਼ਿਆਦਾ ਆ ਆਪਣੇ ਉਹ ਪੰਜਾਹ ਐਚ ਪੀ ਵਾਲਾ ਪੰਜਾਹ ਪੰਦਰਾਂ ਆ, ਪਚਵੰਜਾ ਐਚ ਪੀ ਚ ਪਚਵੰਜਾ ਪੰਦਰਾਂ, ਸਤਵੰਜਾ ਚੌਵੀ ਆ, ਫੋਰ ਵੀਲ ਡਰਾਈਵ ਚ ਵੀ ਆ, ਟੂ ਵੀਲ ਡਰਾਈਵ ਚ ਵੀ ਆ। ਹਾਂਜੀ।
ਪੰਜ ਪਰਸੈਂਟ ਜਿਹੜੀ ਹੈ G S T ਲਾਗੂ ਹੋਈ ਆ ਤੇ ਉਹਦੇ ਨਾਲ ਹਰ ਟਰੈਕਟਰ ਤੇ ਕਿੰਨਾ ਫਰਕ ਪਿਆ ਜੀ?
ਅ, ਹਰ ਟਰੈਕਟਰ ਤੇ ਲਗਭਗ ਲਾ ਲਓ ਕਿ ਸੱਠ ਕੁ ਹਜ਼ਾਰ ਦਾ ਫਰਕ ਪਿਆ ਜੀ, ਪੰਜਾਹ ਤੋਂ ਸੱਠ ਹਜ਼ਾਰ ਦਾ। ਹਾਂਜੀ।
ਸਰਕਾਰ ਦੇ ਉਪਰਾਲੇ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਵਧੀਆ ਉਪਰਾਲਾ ਜੀ, ਲੋਕਾਂ ਲਈ ਫਾਇਦਾ ਆ। ਚਲੋ ਸਾਡੀ ਵੀ ਸੇਲ ਵਧੀਆ ਉਸ ਨਾਲ ਜੀ, ਵਧੀਆ ਉਪਰਾਲਾ ਹੈ।
ਬੀਜੇਪੀ ਸਰਕਾਰ ਦੇ ਵੱਲੋਂ ਇੱਕ ਵੱਡਾ ਉਪਰਾਲਾ ਕੀਤਾ ਗਿਆ ਹੈ, ਜੋ ਕਿ ਕਿਸਾਨੀ ਨਾਲ ਸੰਬੰਧਿਤ ਜੋ ਟਰੈਕਟਰ ਆ ਜਾਂ ਹੋਰ ਜਿਹੜੇ ਸੰਦ ਇੱਥੇ ਵਰਤੇ ਜਾਂਦੇ ਆ, ਉਹਨਾਂ ਤੇ G S T ਘਟਾਈ ਗਈ ਹੈ ਤੇ ਇਸ ਟਾਈਮ ਟਰੈਕਟਰਾਂ ਦੇ ਉੱਤੇ ਪੰਜ ਪਰਸੈਂਟ ਜਿਹੜੀ G S T ਲਾਗੂ ਆ, ਜਿਹਦੇ ਨਾਲ ਹਰ ਟਰੈਕਟਰ ਦੇ ਪਿੱਛੇ ਪੰਜਾਹ ਤੋਂ ਸੱਠ ਹਜ਼ਾਰ ਰੁਪਏ ਦਾ ਇਸ ਟਾਈਮ ਕਿਸਾਨ ਨੂੰ ਫਾਇਦਾ ਹੋ ਰਿਹਾ।
ਜਿਵੇਂ ਕਿ ਭਾਈ ਸਾਹਿਬ ਮੇਰੇ ਕੋਲ ਆਏ ਨੇ, ਸਾਹਿਬ ਮੇਜਰ ਸਿੰਘ ਗਿੱਲ, ਤੇ ਉਹਨਾਂ ਦੇ ਨਾਲ ਜੋਸ਼ੀ ਸਾਹਿਬ, ਭਾਈ ਸਾਹਿਬ, ਸਾਰੇ ਤੁਸੀਂ ਆਏ ਹੋ।
ਔਰ ਜਿਹੜੀ ਕੋਈ ਗੁਪਤ G S T ਬਾਰੇ ਗੱਲਾਂ ਨਹੀਂ ਸਮਝ ਆਉਂਦੀਆਂ, ਉਹ ਸਮਝਾਈਆਂ। ਸੁਣ ਕੇ ਵੇਖ ਕੇ ਚੰਗਾ ਲੱਗਾ ਕਿ ਸਾਡੀ ਸਰਕਾਰ ਨੇ, ਮੋਦੀ ਸਰਕਾਰ ਨੇ ਲੋਕਾਂ ਬਾਰੇ ਵੀ ਸੋਚਿਆ। ਲੋਕਾਂ ਦੀਆਂ ਡੇਲੀ ਨੀਡਸ ਦੀਆਂ ਕੁਝ ਚੀਜ਼ਾਂ ਤੇ ਰੇਟ ਕਾਫੀ ਚੰਗੀ ਤਰ੍ਹਾਂ ਘਟਾਏ ਗਏ, ਜਿਵੇਂ ਕਿ ਸਭ ਤੋਂ ਪਹਿਲਾਂ ਮੈਡੀਸਿਨ ਲੈ ਲਈਏ, ਕੈਂਸਰ ਦੀਆਂ ਬਾਈ ਬਾਈ ਤਰ੍ਹਾਂ ਦੀਆਂ ਮੈਡੀਸਿਨਸ ਆ ਜਿਨ੍ਹਾਂ ਤੇ G S T ਦੀ ਕਟੌਤੀ ਹੋਈ ਆ। ਫਿਰ ਲੋ ਬਜਟ ਦੀਆਂ ਕਾਰਾਂ, ਜਿਵੇਂ ਆਮ ਆਪਾਂ ਯੂਟਿਲਿਟੀ ਹੁੰਦੀ ਆ, ਜਿਹਨੂੰ ਆਪਾਂ ਹੈਚਬੈਕ ਕਾਰ ਕਹਿੰਦੇ ਆ, ਜਿਹਦੀ ਕੀਮਤ ਤੇਰਾਂ ਸੌ ਸੀਸੀ ਤੋਂ ਘੱਟ ਇੰਜਣ ਵਾਲੀ ਕਾਰਾਂ ਤੇ ਵੀ G S T 'ਚ ਦਸ ਪਰਸੈਂਟ ਕਟੌਤੀ ਹੋਈ ਆ। ਮੰਨ ਲਓ ਕਿ ਕੋਈ ਬੰਦਾ ਛੇ ਲੱਖ ਦੀ ਗੱਡੀ ਲੈਂਦਾ ਤੇ ਸੱਠ ਹਜ਼ਾਰ ਰੁਪਏ ਉਹਨੂੰ ਫਾਇਦਾ ਹੋ ਰਿਹਾ, ਉਹਦੇ ਨਾਲ ਉਹ ਆਰਸੀ ਬਣਾ ਸਕਦਾ, ਆਪਣੀ ਗੱਡੀ ਗੱਡੀ ਡੈਕੋਰੇਸ਼ਨ ਕਰ ਸਕਦਾ। ਇਹ ਬੜਾ ਵੱਡਾ ਸਹਿਯੋਗ ਆ ਲੋਕਾਂ ਨੂੰ।
ਇਹਦੀ ਗੱਲ ਕਰ ਲਈਏ ਤੇ ਬੁੱਕਸ ਵਗੈਰਾ ਜੋ ਅਹ, ਜਿਹੜੀਆਂ ਵਰਤੋਂ ਵਾਲੀਆਂ ਚੀਜ਼ਾਂ ਹੁੰਦੀਆਂ, ਉਹ ਸਾਰਿਆਂ ਤੇ G S T ਘਟਾ ਦਿੱਤੀ ਗਈ ਹੈ ਬਿਲਕੁਲ।
ਸਭ ਤੋਂ ਵੱਡੀ G S T ਜਿਹੜੀ ਘਟਾਈ ਗਈ ਹੈ, ਖੁਸ਼ੀ ਹੋਈ ਕਿਸਾਨਾਂ ਦੇ, ਕਿਸਾਨ ਪੰਜਾਬ ਦਾ ਬਹੁਤ ਪੀੜਤ ਆ। ਜਿਵੇਂ ਹੁਣ ਹੀ ਹੜ੍ਹ ਆਏ ਆ, ਕਿਸਾਨਾਂ ਨੂੰ ਬੜਾ ਨੁਕਸਾਨ ਹੋਇਆ ਉਹਦੇ ਵਿੱਚ, ਉਹ 'ਚ ਵੱਡੇ ਪੱਧਰ ਤੋਂ G S T ਘਟਾ ਕੇ ਪੰਜ ਪਰਸੈਂਟ ਕਰ ਦਿੱਤੀ ਗਈ ਆ। ਜਿਨ੍ਹਾਂ ਕਿਸਾਨਾਂ ਦੀਆਂ ਡੇਲੀ ਲੋੜਾਂ ਹੱਲ ਸੰਦ ਦੂਜੇ ਸਸਤੇ ਹੋਣਗੇ ਤੇ ਉਹ ਆਪਣੀ ਉਪਜਾਊ ਧਰਤੀ ਨੂੰ ਹੋਰ ਉਪਜਾਊ ਕਰਨਗੇ ਤੇ ਦੇਸ਼ ਦਾ ਨਾਂ ਉੱਚਾ ਕਰਨਗੇ।
ਤੇ ਮੋਦੀ ਸਰਕਾਰ ਵੱਲੋਂ ਵੱਖ-ਵੱਖ ਜਿਹੜੀਆਂ ਡੇਲੀ ਨੀਡ ਦੀਆਂ ਚੀਜ਼ਾਂ ਵਰਤੋਂ ਵਾਲੀਆਂ ਜਾਂ ਕਿਸਾਨਾਂ ਦੀ ਗੱਲ ਕਰ ਲਈਏ ਤੇ ਕਾਫੀ ਸ਼ਾਰਟ ਕਰ ਦਿੱਤੀ ਹੈ। ਜਿਹੜੀ ਅਠਾਰਾਂ ਪਰਸੈਂਟ ਜਾਂ ਅਠਾਈ ਪਰਸੈਂਟ ਸੀ, ਉਹ ਤੇ ਪੰਜ ਪਰਸੈਂਟ ਜਾਂ ਦਸ ਪਰਸੈਂਟ G S T ਲਾਗੂ ਕਰ ਦਿੱਤੀ ਹੈ। ਉੱਥੇ ਜੇ ਆਪਾਂ ਸੈਂਟਰੀ ਦੀ ਗੱਲ ਕਰੀਏ ਤੇ ਤੁਹਾਡੇ ਜਿਹੜੀ ਦੁਕਾਨਦਾਰੀ ਤੇ ਕੀ ਅਸਰ ਪਿਆ?
ਦੇਖੋ ਜੀ, ਸਾਡੀ ਸੈਂਟਰੀ ਦੇ ਪਹਿਲਾਂ ਵੀ ਅਠਾਰਾਂ ਪਰਸੈਂਟ ਦੀ ਤੇ ਹੁਣ ਵੀ ਅਠਾਰਾਂ ਪਰਸੈਂਟ ਆ। ਹੋ ਸਕਦਾ ਕਿਤੇ ਨਾ ਕਿਤੇ ਇਹ ਅਣਗੌਲਿਆ ਕੀਤਾ ਗਿਆ ਹੋਵੇ ਜਾਂ ਰਹਿ ਗਿਆ ਹੋਵੇ। ਅਸੀਂ ਆਸ ਕਰਦੇ ਹਾਂ ਕਿ ਆਉਣ ਵਾਲੇ ਬਜਟ 'ਚ, ਕਿਉਂਕਿ ਰੋਟੀ, ਕੱਪੜਾ ਤੇ ਮਕਾਨ ਇੱਕ ਮੰਗ ਆ ਸ਼ੁਰੂ ਤੋਂ ਲੋਕਾਂ ਦੀ, ਸਾਡੇ ਦੇਸ਼ ਦਾ ਸ਼ੁਰੂ ਤੋਂ ਇੱਕ ਲੋਗੋ ਆ ਰੋਟੀ, ਕੱਪੜਾ ਔਰ ਮਕਾਨ, ਤੇ ਸੈਂਟਰੀ ਦਾ ਇੱਕ ਅੱਜ ਕੱਲ੍ਹ ਬੜਾ ਇੰਪੋਰਟੈਂਸ ਹੋ ਗਈ ਹੈ ਘਰਾਂ ਦੇ ਵਿੱਚ, ਕਿਉਂਕਿ ਲੋਕੀ ਪਹਿਲਾਂ ਟਾਇਲਟ ਵਗੈਰਾ, ਫਲੱਸ਼ ਵਗੈਰਾ ਦੂਰ ਪੈਲੀਆਂ ਜਾਂਦੇ ਸੀ, ਅੱਜ ਕੱਲ੍ਹ ਲੋਕੀ ਘਰਾਂ 'ਚ ਬਣਾਉਂਦੇ ਆ, ਘਰਾਂ 'ਚ ਕਰਦੇ ਆ, ਯੂਜ਼ ਕਰਦੇ ਆ। ਟੈਂਕੀਆਂ ਪਾਣੀ ਵਾਲੀਆਂ, ਲਟਰ ਪਟਰ ਕਰਕੇ ਤਕਰੀਬਨ ਤਕਰੀਬਨ ਇੱਕ ਕੋਠੀ 'ਚ ਪੰਜਾਹ ਸੱਠ ਹਜ਼ਾਰ ਦਾ ਸਮਾਨ ਲੱਗ ਜਾਂਦਾ। ਤੇ ਜਿਵੇਂ ਦੇਖਿਆ ਜਾਵੇ ਤਾਂ G S T ਅਠਾਰਾਂ ਪਰਸੈਂਟ ਜਾਂ ਦਸ ਹਜ਼ਾਰ ਰੁਪਏ ਤੇ G S T ਪੈ ਗਈ ਕਸਟਮਰ ਨੂੰ। ਜੇ ਸਰਕਾਰ ਅਗਲੇ ਬਜਟ ਦੇ ਵਿੱਚ, ਅਸੀਂ ਸਰਕਾਰ ਕੋਲ ਮੰਗ ਕਰਦੇ ਹਾਂ ਵੀ ਇਹਨੂੰ ਵੀ ਇੱਕ ਲੋਕਾਂ ਦਾ ਅਹਿਮ ਮੁੱਦਾ, ਅਹਿਮ ਲੋੜ ਸਮਝਦੇ ਹੋਇਆਂ ਇਹ 'ਤੇ ਵੀ G S T ਘਟਾ ਦਿਓ, ਤਾਂ ਕਿ ਲੋਕੀ ਤੁਹਾਡੇ ਨਾਲ ਹੋਰ ਮੋਢੇ ਨਾਲ ਮੋਢਾ ਜੋੜ ਕੇ ਵੱਧ ਤੋਂ ਵੱਧ ਤੁਹਾਨੂੰ G S T ਜਮ੍ਹਾਂ ਕਰਾਉਣਗੇ।
ਡੇਲੀ ਨੀਡ ਜਿਹੜੀਆਂ ਚੀਜ਼ਾਂ ਉੱਤੇ G S T ਜਿਹੜਾ ਸਰਕਾਰ ਵੱਲੋਂ ਘਟਾਇਆ ਗਿਆ ਵਾ, ਉਸ ਸੰਬੰਧ ਵਿੱਚ ਕੀ ਜਾਣਕਾਰੀ ਦਿਓ?
ਉਸ ਸੰਬੰਧ ਵਿੱਚ ਇਹ ਹੈ ਜੀ ਕਿ ਜਿਹੜੀਆਂ ਚੀਜ਼ਾਂ ਦੇ ਰੇਟ ਕਾਫੀ ਵਧੇ ਹੋਏ ਸੀ, ਉਹ ਹੁਣ ਘਟ ਜਾਣੇ ਆ। ਉਹਦੇ ਕਰਕੇ ਮਤਲਬ ਆਮ ਲੋਕਾਂ ਨੂੰ ਬਹੁਤ ਫਾਇਦਾ ਹੋਣਾ ਵਾ। ਉਹਦੇ ਕਰਕੇ ਮਤਲਬ ਜਿਹੜੀ ਆ ਮਹਿੰਗਾਈ ਵਧੀ ਹੋਈ ਸੀ, ਉਹ ਹੁਣ ਘਟੂਗੀ, ਲੋਕਾਂ ਨੂੰ ਫਾਇਦਾ ਹੋਊਗਾ।
ਬਾਈ ਤਰੀਕ ਤੋਂ ਪਹਿਲਾਂ ਜਿਹੜਾ G S T ਕਿੰਨੀ ਕੁ ਸੀ ਕਰਿਆਨੇ ਲਾਗੂ ਹੋਈ ਤੇ ਹੁਣ ਜਿਹੜੀ ਉਸ ਤੋਂ ਬਾਅਦ ਘਟਾ ਕੇ ਸਰਕਾਰ ਵੱਲੋਂ ਕਿੰਨੀ ਕੀਤੀ ਗਈ?
ਅੱਡ ਅੱਡ ਹੈ ਜੀ, ਜਿਵੇਂ ਕਈਆਂ ਦੇ ਜਿਵੇਂ ਅਠਾਰਾਂ ਪਰਸੈਂਟ ਹੀ, ਬਾਰਾਂ ਪਰਸੈਂਟ ਹੀ, ਹੁਣ ਉਹ ਉਹ ਘਟਾਤੇ ਆ, ਜਿਵੇਂ ਪੰਜ ਪਰਸੈਂਟ ਕਰਤੀ ਕਈਆਂ ਹਾਂਜੀ ਹਾਂਜੀ ਕਈ ਚੀਜ਼ਾਂ ਇਹੋ ਜਿਹੀਆਂ ਜਿਨ੍ਹਾਂ 'ਚ ਜ਼ੀਰੋ ਵੀ ਕਰਤੀ ਆ, ਅਠਾਰਾਂ ਵਾਲੀਆਂ ਜਿਵੇਂ ਹੋ- ਹੋਰ ਵੀ ਘਟਾ ਲਈ, ਹਰ ਹਰ ਮਤਲਬ ਦਰਾਂ 'ਚ ਘਟਾਏ ਆ ਉਹਨਾਂ ਨੇ।
ਪੰਜ ਪਰਸੈਂਟ ਤੱਕ ਆ ਗਈ।
ਹਰ
ਸੇਲ ਪਰਚੇਜ 'ਚ ਕਿੰਨਾ ਕੁ ਫਰਕ ਪਿਆ ਜੀ?
ਫਰਕ ਜੀ ਇਹ ਵਧੀਆ ਹੁਣ ਸਗੋਂ ਅੱਗੇ ਤੋਂ ਵਧੀਆ ਹੋ ਜਾਣਾ ਸਿਸਟਮ, ਹੁਣ ਆਉਂਦੇ ਦਿਨਾਂ 'ਚ ਜਿਹੜਾ ਸਿਸਟਮ ਸੁਖਾਲਾ ਹੋਊਗਾ, ਵਧੀਆ ਹੋਊਗਾ।
ਮਤਲਬ ਖੁਸ਼ ਹੈ ਇਸ ਟਾਈਮ?
ਹਾਂਜੀ, ਕਸਟਮਰ ਖੁਸ਼ ਹੈ, ਕਸਟਮਰ ਖੁਸ਼ ਹੈ, ਕਸਟਮਰ ਖੁਸ਼ ਹੈ।
ਪ੍ਰਧਾਨ ਮੰਤਰੀ ਵੱਲੋਂ ਜੋ ਉਪਰਾਲਾ ਕੀਤਾ ਗਿਆ, ਇੱਕ ਤੋਹਫਾ ਦਿੱਤਾ ਗਿਆ ਦੀਵਾਲੀ ਦੇ ਮੌਕੇ ਦੇ ਉੱਤੇ, ਤੇ ਕਿਸ ਤਰ੍ਹਾਂ ਇਸ ਨੀਤੀ ਨੂੰ ਦੇਖਦੇ ਹੋ?
ਨਹੀਂ, ਵਧੀਆ ਜੀ, ਇਹ ਜਿਹੜਾ ਵਧੀਆ ਕਵਾਂਗੇ, ਜਿਹੜੀ ਚੀਜ਼ ਵਧੀਆ ਤੇ ਵਧੀਆ ਹੀ ਕਵਾਂਗੇ ਕਿ ਜੇ ਮਤਲਬ ਘਟਾਇਆ ਉਹਨਾਂ ਨੇ ਰੇਟ ਤੇ ਵਧੀਆ ਹੀ ਆ, ਪਬਲਿਕ ਵਾਸਤੇ ਤੇ ਬਹੁਤ ਵਧੀਆ।
ਜਿਹੜੀ ਦੁਕਾਨ ਤੇ ਵੀ ਗਏ ਆ, ਖਾਲਸਾ ਜੀ ਕੋਲ ਵੀ ਆਏ, ਵੀ ਬੜੇ ਖੁਸ਼ ਆ ਵੀ ਇਹਦੇ ਨਾਲ ਗਾਹਕੀ ਵਧੂਗੀ ਤੇ ਆਮ ਪਬਲਿਕ ਨੂੰ ਜਦੋਂ ਫਾਇਦਾ ਹੋਇਆ ਤੇ ਪ੍ਰਧਾਨ ਮੰਤਰੀ ਜੀ ਦਾ ਬਹੁਤ ਲੋਕ ਸਿਫਤ ਕਰਨ ਡਏ ਆ ਵੀ ਪ੍ਰਧਾਨ ਮੰਤਰੀ ਜੀ ਨੇ ਬਹੁਤ ਵਧੀਆ ਕੰਮ ਕੀਤਾ, ਦੀਵਾਲੀ ਤੇ ਤੋਹਫਾ ਦਿੱਤਾ ਤੇ ਗਾਂਹ ਵੀ ਇਸੇ ਤਰ੍ਹਾਂ ਤੋਹਫੇ ਦਿੰਦੇ ਰਹਿਣ।
ਸੋ ਲੱਕੀ ਜੋਸ਼ੀ ਜੀ ਵੀ ਸਾਡੇ ਨਾਲ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ, ਅਹ ਅਲੱਗ-ਅਲੱਗ ਦੁਕਾਨਾਂ ਦੇ ਉੱਤੇ ਤੁਸੀਂ ਵਿਊ ਲਏ ਨੇ, ਕਿਸ ਤਰ੍ਹਾਂ ਦਾ ਵਿਊ ਦੇਖਣ ਨੂੰ ਮਿਲਿਆ?
ਲੋਕ ਬਹੁਤ ਖੁਸ਼ ਹੈਗੇ ਆ ਭਾਜੀ, ਮੋਦੀ ਸਾਹਿਬ ਦੀਆਂ ਸਹੂਲਤਾਂ ਹਰ ਬੰਦੇ ਨੂੰ ਮਿਲਦੀਆਂ ਪਈਆਂ, ਠੀਕ ਹੈ ਜੀ। ਲੋਕ ਬਹੁਤ ਖੁਸ਼ ਆ, ਸਾਰੀਆਂ ਖਾਲਸਾ ਸਟੋਰ ਤੇ ਖਲੋਤੇ ਆ ਤੇ ਭਾਜੀ ਦੱਸਣ ਦੇ ਆ ਕਸਟਮਰ ਬਹੁਤ ਖੁਸ਼ ਹੋਏ ਆ। ਮੱਧ ਵਰਗ ਦੇ ਲੋਕ ਤੇ ਜ਼ਿਆਦਾ ਖੁਸ਼ ਆ, ਕਿਉਂ ਜਿਹੜਾ ਦਸ ਹਜ਼ਾਰ ਦਾ ਸੌਦਾ ਲੈਂਦਾ ਸੀ ਉਹ ਨੂੰ ਪੰਜ ਸੱਤ ਸੌ ਹਜ਼ਾਰ ਦਾ ਫਾਇਦਾ ਹੋਇਆ ਤੇ ਉਹਨਾਂ ਨੇ ਖੁਸ਼ੀ ਮਨਾਉਣ ਦੇ ਜੀ, ਸਾਰੇ ਖੁਸ਼ੀ ਮਨਾ ਰਹੇ ਜੀ।
ਉਹ ਵੀ ਵੀਰ ਜੀ ਨੇ। ਹਾਂਜੀ ਵੀ ਕਿਸ ਤਰ੍ਹਾਂ ਦੇਖਦੇ ਹੋ ਜਿਹੜਾ G S T ਜਿਹੜੀ ਆ ਘਟਾਈ ਗਈ ਆ ਮੋਦੀ ਸਰਕਾਰ ਵੱਲੋਂ, ਬੀਜੇਪੀ ਸਰਕਾਰ ਵੱਲੋਂ, ਇਹ ਉਪਰਾਲਾ ਨੂੰ ਜੋ ਇੱਕ ਦੀਵਾਲੀ ਤੇ ਵੱਡਾ ਤੋਹਫਾ ਦਿੱਤਾ ਗਿਆ, ਕਿਸ ਤਰ੍ਹਾਂ?
ਇਹ ਬਹੁਤ ਸੋਹਣਾ ਉਪਰਾਲਾ ਜੀ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਵੱਲੋਂ, ਤੇ ਇਹਨਾਂ ਨਾਲ ਆਮ ਪਬਲਿਕ ਤੇ ਬਹੁਤ ਅਹ, ਖੁਸ਼ੀ ਦਾ ਮਾਹੌਲ ਆ। ਇਹਦੇ ਵਿੱਚ ਜਿਸ ਤਰ੍ਹਾਂ ਵੀ ਜੋਸ਼ੀ ਸਾਹਿਬ ਨੇ ਦੱਸਿਆ ਵੀ ਦਸ ਹਜ਼ਾਰ ਦਾ ਸੌਦੇ ਮਗਰ ਵੀ ਹਜ਼ਾਰ ਰੁਪਏ ਦਾ, ਗਿਆਰਾਂ ਸੌ ਰੁਪਏ ਦਾ ਫਰਕ ਪਵੇਗਾ, ਉਹ ਤੇ ਪਬਲਿਕ ਖੁਸ਼ ਹੋਵੇਗੀ। ਤੇ
ਤੁਹਾਡੇ ਕੋਲ ਪੈਂਪਲੇਟ ਵੀ ਤੁਹਾਡੇ ਕੋਲ ਆ ਤੇ ਅਲੱਗ-ਅਲੱਗ ਦਿਖਾ ਦਿਓ ਵੀ ਕਿਹੜੀਆਂ-ਕਿਹੜੀਆਂ ਚੀਜ਼ਾਂ ਦੇ ਉੱਤੇ ਜਿਹੜਾ G S T ਘਟਾਈ ਗਈ ਹੈ।
ਮੋਟਰਸਾਈਕਲ ਦੇ ਉੱਤੇ ਪਹਿਲਾਂ ਅਠਾਈ ਪਰਸੈਂਟ G S T ਸੀ, ਹੁਣ ਅਠਾਰਾਂ ਪਰਸੈਂਟ ਕਰ ਦਿੱਤੀ ਗਈ ਆ। ਜਿਵੇਂ ਅਹ, ਮਤਲਬ ਦਵਾਈਆਂ ਦੇ ਇਲਾਜ ਵਾਸਤੇ ਇਹਦੇ ਵਿੱਚ G S T 'ਚ ਬਹੁਤ ਫਰਕ ਪਾਇਆ ਜੀ। ਬਾਕੀ ਇਹ ਕਰਿਆਨੇ ਦੀਆਂ, ਇਲੈਕਟ੍ਰੋਨਿਕ ਕਿਸਾਨਾਂ ਵਾਸਤੇ, ਖੇਤੀਬਾੜੀ ਸੰਦਾਂ ਤੇ, ਟਰੈਕਟਰਾਂ ਤੇ, ਸਾਰਿਆਂ ਤੇ ਯਾਨੀ G S T ਅਠਾਰਾਂ ਪਰਸੈਂਟ ਤੋਂ ਪੰਜ ਪਰਸੈਂਟ ਕਰ ਦਿੱਤੀ ਗਈ। ਤੇ ਗੱਡੀਆਂ ਦੇ ਵਿੱਚ ਜਿਵੇਂ ਅਹ, ਸੁਜ਼ੂਕੀ ਮਰੂਤੀ ਵਾਲਿਆਂ ਦੀਆਂ ਗੱਡੀਆਂ ਜਿਹੜੀਆਂ, ਉਹਨਾਂ ਦੇ ਵਿੱਚ ਵੀ ਉਹਨਾਂ ਸਟਾਰਟਿੰਗ ਬੇਸ ਮਾਡਲ ਤੋਂ ਸੱਤਰ ਹਜ਼ਾਰ ਰੁਪਏ ਦਾ ਇੱਕ ਗੱਡੀ ਮਗਰ ਫਰਕ ਪੈ ਗਿਆ ਜੀ। ਇਸ ਕਰਕੇ ਉਹ ਅਹ, ਦੱਸ ਰਹੇ ਨੇ ਕਿ ਸਾਡੀ ਸੇਲ ਪਰ ਅੱਗੇ ਨੂੰ ਕਾਫੀ ਵਧੀਆ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।